ਕੁਝ ਤੋਹਫੇ ਭੇਜੇ ਨੇ ਮੱਕਾ ਮਦੀਨਾ ਦੇ ਖਲੀਫਾ ਲਈ। ਦੁਨੀਆ 'ਚ ਬਹੁਤ ਵੱਡੀ ਇੱਕ ਅੰਪਾਇਰ ਹੋਈ ਹੈ, ਸਭ ਤੋਂ ਲੰਬੇਰਾ ਰਾਜ ਰਿਹਾ ਜਿਨ੍ਹਾਂ ਦਾ, ਆਟੋਮਨ ਅੰਪਾਇਰ, ਉਸਮਾਨੀ ਖਿਲਾਫਤ ਜਿਹਨੂੰ ਆਂਹਦੇ ਨੇ। ਉਹਨਾਂ ਦਾ ਬਾਦਸ਼ਾਹ ਸੀ ਮਹਿਮਦ ਫੋਰਥ। ਇਹ ਮੱਕਾ ਮਦੀਨਾ ਉਹਦੇ ਰਾਜ ਭਾਗ ਵਿੱਚ ਆਉਂਦਾ ਸੀ, ਤੋ ਇਹ ਉੱਥੋਂ ਦਾ ਖਲੀਫਾ ਸੀ। ਇਹਦੇ ਲਈ ਤੋਹਫੇ ਭੇਜੇ ਔਰੰਗਜ਼ੇਬ ਨੇ, ਕਬੂਲ ਕਰੋ। ਇਹਨੇ ਨਹੀਂ ਕਬੂਲ ਕੀਤੇ। ਕਹਿੰਦੇ ਔਰੰਗਜ਼ੇਬ ਤੂੰ ਦਾਰੁਲ ਹਰਬ ਤੋਂ ਦਾਰੁਲ ਇਸਲਾਮ ਕਾਇਮ ਨਹੀਂ ਕਰ ਸਕਿਆ, ਤੇਰੇ ਤੋਹਫੇ ਕਬੂਲ ਨਹੀਂ। ਔਰੰਗਜ਼ੇਬ ਨੇ ਫਿਰ ਵਾਅਦਾ ਕੀਤਾ ਸੀ ਵੀ ਮੈਂ ਦਾਰੁਲ ਇਸਲਾਮ ਕਾਇਮ ਕਰਾਂਗਾ, ਤੋਹਫੇ ਕਬੂਲ ਕਰੋ। ਇੱਥੋਂ ਫਿਰ ਹਿੰਦੂਆਂ ਦੀ ਕਤਲੋ ਗਾਰਤ ਦਾ ਮੁੱਢ ਬੱਝਦਾ ਹੈ। ਇਹ ਦਾਰੁਲ ਹਰਬ, ਦਾਰੁਲ ਇਸਲਾਮ, ਦਾਰੁਲ ਅਹਦ, ਇਹ ਹੈ ਕੀ ਸਮਝਿਓ। ਇਸਲਾਮਿਕ ਵਰਲਡ ਦੇ ਵਿੱਚ ਸੱਤਵੀਂ ਤੋਂ ਤੇਰ੍ਹਵੀਂ ਸੈਂਚੁਰੀ ਦੇ ਦਰਮਿਆਨ ਤਿੰਨ ਹਿੱਸਿਆਂ 'ਚ ਜਗਤ ਨੂੰ ਵੰਡਦੇ ਸਨ। ਇੱਕ ਸੀ house of war, abode of war, ਦਾਰੁਲ ਹਰਬ, ਉਹ ਇਲਾਕਾ ਜਿੱਥੇ ਮੁਸਲਿਮ ਰਾਜ ਨਹੀਂ ਹੈ, ਮੁਸਲਿਮ ਧਰਮ ਸੁਰੱਖਿਅਤ ਵੀ ਨਹੀਂ ਹੈ। ਜੇ ਰਾਜ ਭਾਗ ਵਿੱਚ ਆ ਵੀ ਜਾਣ ਤੇ ਫੇਰ ਵੀ ਇੱਦਾਂ ਨਹੀਂ ਹੈ ਵੀ ਉੱਥੇ ਇਕੱਲੀ ਇਸਲਾਮ ਦੀ ਪ੍ਰੈਕਟਿਸ ਹੀ ਲਾਗੂ ਹੈ, ਹੋਰਾਂ ਧਰਮਾਂ ਦੀ ਵੀ ਪ੍ਰੈਕਟਿਸ ਚੱਲਦੀ ਹੈ। ਦੂਸਰਾ ਹੈ house of Islam, abode of Islam, ਦਾਰੁਲ ਇਸਲਾਮ, ਜਿੱਥੇ ਰਾਜ ਇਸਲਾਮ ਦਾ, ਇਸਲਾਮੀ ਕਾਨੂੰਨ ਲਾਗੂ ਹੈ, ਹੋਰ ਕਿਸੇ ਧਰਮ ਦਾ ਨਾਮੋ ਨਿਸ਼ਾਨ ਨਹੀਂ ਰਹਿਣ ਦਿੱਤਾ ਜਾਂਦਾ, ਜਿਵੇਂ ਅਫਗਾਨਿਸਤਾਨ ਹੈ ਜਾਂ ਹੋਰ ਮੁਲਕ ਨੇ। ਤੀਸਰਾ ਹੈ ਅਬੋਡ ਆਫ ਟ੍ਰੀਟੀ, ਦਾਰੁਲ ਸੁਲਹ, ਦਾਰੁਲ ਅਹਦ, ਜਿੱਥੇ ਗੈਰ ਮੁਸਲਿਮ ਇਲਾਕਾ, ਰਾਜ ਨਹੀਂ ਹੈ ਇਸਲਾਮ ਦਾ, ਪਰ ਇਸਲਾਮ ਨਾਲ ਸਮਝੌਤਾ ਹੈ ਉਸ ਦੇਸ਼ ਦਾ। ਤੋ ਔਰੰਗਜ਼ੇਬ ਕੀ ਕਹਿ ਰਿਹਾ? ਦਾਰੁਲ ਇਸਲਾਮ ਕਾਇਮ ਕਰਾਂਗਾ, ਭਾਵ ਹਰ ਧਰਮ ਨੂੰ ਮਿਟਾ ਕੇ ਇਸਲਾਮ ਪ੍ਰਫੁੱਲਤ ਕਰਾਂਗਾ। ਕਵੀਰਾਜ ਸੰਤੋਖ ਸਿੰਘ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਬ੍ਰਿਜ ਭਾਸ਼ਾ ਦੇ ਬੋਲ ਲਿਖਦੇ ਨੇ, ਸਗਰੇ ਨਰ ਮੈਂ ਤੁਰਕ ਬਨਾਵੂੰ, ਬਹੁਰ ਸ਼ਰਾ ਮਹਿ ਭਲੇ ਚਲਾਵੂੰ। ਮੈਂ ਸਾਰਿਆਂ ਦਾ ਧਰਮ ਤਬਦੀਲ ਕਰਕੇ ਇਸਲਾਮ ਪ੍ਰਫੁੱਲਤ ਕਰਾਂਗਾ, ਸ਼ਰ੍ਹਾ 'ਚ ਚਲਾਵਾਂਗਾ।
ਤੋਂ ਹਿੰਦੁਸਤਾਨੀਆਂ ਤੇ ਜ਼ੁਲਮ ਸ਼ੁਰੂ ਹੁੰਦਾ ਹੈ। ਅੱਛਾ, ਬਹੁਤ ਜ਼ਾਲਮ ਕਿਸਮ ਦਾ ਇਨਸਾਨ ਸੀ ਔਰੰਗਜ਼ੇਬ। ਇੱਕ ਇੰਗਲਿਸ਼ ਦਾ ਵਿਦਵਾਨ ਲਿਖਦਾ ਹੈ, Aurangzeb secretly arranged to poison his sister, causing her a painful death. ਆਪਣੀ ਭੈਣ ਨੂੰ ਸਲੋ ਪੋਇਜ਼ਨ ਦਵਾਉਂਦਾ ਹੈ, ਜਿਵੇਂ ਪਾਰਾ ਮਾਰ ਕੇ ਦੇ ਦੇਈਦਾ ਹੈ, ਤੇ ਉਹਦੀ ਮੌਤ ਇਦਾਂ ਹੋਈ ਸੀ। ਤੇ ਕੁਆਰੀ ਰੱਖਿਆ ਹੈ ਵੀ ਵਿਆਹੀ ਗਈ ਤੇ ਜਵਾਈ ਭਾਈ ਨਾ ਕਿਤੇ ਤਖਤ ਮੱਲਣ ਪੈ ਜਾਵੇ, ਕਿਉਂਕਿ ਰਾਜਿਆਂ ਦੇ ਜਵਾਈ ਵੀ ਰਾਜੇ ਹੀ ਲੱਭੇ ਜਾਂਦੇ ਨੇ। ਤਿੰਨ ਭਰਾ ਕਤਲ ਕਰਵਾਏ, ਦਾਰਾ ਸ਼ਿਕੋਹ, ਸ਼ਾਹ ਸੁਜਾ, ਮੁਰਾਦ ਬਖਸ਼। ਇੱਕ ਭਤੀਜਾ ਸੁਲੇਮਾਨ ਸ਼ਿਕੋਹ ਕਤਲ ਕਰਵਾਇਆ। ਅੱਜ ਨੇ ਤਾਜ ਮਹਿਲ ਬਣਾਇਆ ਹੈ ਸ਼ਾਹਜਹਾਨ, ਇਹਨੂੰ ਕੈਦ ਵਿੱਚ ਰੱਖਿਆ, ਇਹ ਵੀ ਭੁੱਲ ਗਿਆ ਵੀ ਬਾਪ ਹੈ। ਤੇ ਫਿਰ ਕੈਦ ਦੇ ਵਿੱਚ ਸਿਰਫ ਅੱਧਾ ਪਿਆਲਾ ਪਾਣੀ ਦਾ ਪੀਣ ਲਈ ਦਿੰਦਾ ਸੀ। ਹੁਣ ਸ਼ਾਇਰ ਸੀ ਸ਼ਾਹਜਹਾਨ, ਵਿਦਵਾਨ ਸੀ ਫਾਰਸੀ ਦਾ। ਉਹਨੇ ਇੱਕ ਦਿਨ ਰੰਗ ਜਿਹਾ ਬਣਾਇਆ ਉਹ ਪਾਣੀ ਦਾ, ਸ਼ਾਹੀ ਕੋਲੀ, ਤੇ ਕਵਿਤਾ ਲਿਖਦਾ ਤੇ ਉਹ ਪੀਣ ਜੋਗਾ ਪਾਣੀ ਨਾ ਰਿਹਾ। ਪਿਆਸ ਬੜੀ ਲੱਗੀ, ਸਿਪਾਹੀਆਂ ਦਾ ਤਰਲਾ ਲਿਆ, ਉਹ ਨਹੀਂ ਮੰਨੇ। ਕਹਿੰਦਾ ਮੇਰੀ ਫਰਿਆਦ ਔਰੰਗਜ਼ੇਬ ਤੱਕ ਪਹੁੰਚਾਓ। ਉਹਨਾਂ ਔਰੰਗਜ਼ੇਬ ਨੂੰ ਸੁਨੇਹਾ ਦਿੱਤਾ, ਆਪ ਮਿਲਣ ਆਇਆ ਆਪਣੇ ਪਿਤਾ ਨੂੰ ਕੈਦ ਵਿੱਚ। ਪਿਤਾ ਨੂੰ ਲੱਗਿਆ ਵੀ ਦਇਆ ਆ ਜਾਵੇਗੀ ਇਸ ਨੂੰ। ਔਰੰਗਜ਼ੇਬ ਆਖਣ ਲੱਗਾ, ਪਿਤਾ ਜੀ, ਪਾਣੀ ਦਾ ਪਿਆਲਾ ਤੇ ਅੱਧਾ ਹੀ ਮਿਲਣਾ ਹੈ, ਵਰਤੋਂ ਮਰਜ਼ੀ ਦੀ ਕਰ ਲਵੋ, ਜਾਂ ਸ਼ਾਹੀ ਬਣਾ ਕੇ ਕਵਿਤਾ ਲਿਖ ਲਵੋ, ਜਾਂ ਪੀ ਕੇ ਪਿਆਸ ਬੁਝਾ ਲਿਆ ਕਰੋ। ਅੱਖਾਂ 'ਚ ਹੰਝੂ ਆਏ ਸ਼ਾਹਜਹਾਨ ਦੇ, ਕਲਮ ਉਠਾ ਕੇ ਫਾਰਸੀ 'ਚ ਲਿਖਦਾ, ਬੇ ਅਹਿਸਾਨ ਏ ਪਿਦਰ ਬਹਾਦਰ ਮਾਨਦਮ ਦੀਰੂਜ਼ ਲਖ ਸਵਾਰ ਬੂਦਮ ਇਮਰੂਜ਼ ਮੁਹਤਾਜ ਜਕੇ ਕਾਸਾ ਆਬਮ। ਕਹਿੰਦਾ ਵੇਖ ਸਮੇਂ ਦੀ ਚਾਲ ਹੈ, ਹਜੇ ਕੱਲ੍ਹ ਦੀਆਂ ਬਾਤਾਂ ਨੇ, ਮੇਰੇ ਹੁਕਮ ਵਿੱਚ ਲੱਖ ਘੋੜਸਵਾਰ ਖਲੋਤਾ ਰਹਿੰਦਾ ਸੀ, ਅੱਜ ਸਮਾਂ ਵਿਪਰੀਤ ਚੱਲ ਪਿਆ ਹੈ ਤੇ ਮੈਂ ਪਾਣੀ ਦੇ ਪਿਆਲੇ ਲਈ ਮੁਹਤਾਜ ਹੋਇਆ ਬੈਠਾ। ਸਮਾਂ ਇਕਸਾਰ ਨਹੀਂ ਰਹਿੰਦਾ ਜ਼ਿੰਦਗੀ 'ਚ।
ਜੇ ਰੁਤਬਾ ਹੈ ਤੇ ਭਲੇ ਦੇ ਕੰਮ ਕਰ, ਲੋਕ ਯਾਦ ਕਰਨ ਵੀ ਨੇਕ ਬੰਦਾ ਸੀ, ਨਹੀਂ ਤੇ ਲਾਹਨਤਾਂ ਤੇ ਪਿੱਛੇ ਪਾਉਣ ਵਾਲੇ ਹੁੰਦੇ ਹੀ ਨੇ। ਅੱਜ ਭਾਂਡਾ ਭਰਿਆ ਕੱਲ੍ਹ ਖਾਲੀ ਹੋ ਸਕਦਾ ਹੈ, ਅੱਜ ਖਾਲੀ ਹੈ ਕੱਲ੍ਹ ਭਰ ਵੀ ਸਕਦਾ ਹੈ। ਦੁੱਖ ਸੁੱਖ ਹੈਡ ਟੇਲ, ਇਹ ਦੋ ਪਹਿਲੂ ਚੱਲਣੇ ਨੇ ਦੁਨੀਆ 'ਚ। ਖੈਰ, ਇਹਦਾ ਜ਼ਾਲਮਾਨਾ ਸੁਭਾਅ ਹੈ। ਇਹ ਗੱਲ ਸਾਹਿਬਜ਼ਾਦਿਆਂ ਵੀ ਸਰਹੰਦ ਦੀਆਂ ਨੀਹਾਂ 'ਚ ਕੀਤੀ ਹੈ। ਬਾਬਾ ਫਤਿਹ ਸਿੰਘ ਸੱਤ ਸਾਲ ਦੀ ਉਮਰ, ਬਾਬਾ ਜੋਰਾਵਰ ਸਿੰਘ ਨੌ ਸਾਲ ਦੀ ਉਮਰ। ਤੇ ਨਾਜ਼ਮ ਵਜ਼ੀਰ ਖਾਂ ਕਹਿੰਦਾ ਵੀ ਤੁਹਾਡੀ ਸਜ਼ਾ ਮੁਆਫ ਹੋ ਸਕਦੀ ਹੈ, ਦੀਨੇ ਇਸਲਾਮ ਚ ਆ ਜਾਓ, ਮੁਸਲਮਾਨ ਬਣ ਜਾਓ, ਮੈਂ ਔਰੰਗਜ਼ੇਬ ਨੂੰ ਬੇਨਤੀ ਕਰਕੇ ਮੁਆਫੀ ਦਵਾਵਾਂਗਾ ਤੁਹਾਨੂੰ। ਤੇ ਜੋ ਉਹਨਾਂ ਜਵਾਬ ਦਿੱਤਾ, ਅੱਲਾ ਯਾਰ ਖਾਂ ਨੇ ਲਿਖਿਆ, ਪੜ੍ਹ ਕੇ ਨਮਾਜ਼ ਪਿਤਾ ਕੋ ਜੋ ਕਰਤਾ ਕੈਦ ਹੋ, ਖਲਕ ਕੋ ਉਸਸੇ ਨੇਕੀ ਕੀ ਭਲਾ ਕਿਆ ਉਮੈਦ ਹੋ। ਜਿਹੜਾ ਬੰਦਾ ਵਿਖਾਵਾ ਧਰਮੀ ਹੋਣ ਦਾ ਕਰੇ, ਆਖੇ ਮੈਂ ਪੰਜ ਵਕਤ ਦਾ ਨਮਾਜ਼ੀ ਹਾਂ, ਤੇ ਆਪਣੇ ਪਿਤਾ ਨੂੰ ਕੈਦ ਵਿੱਚ ਰੱਖ ਕੇ ਮਰਵਾ ਦਵੇ, ਉਹਦੇ ਤੋਂ ਖਲਕਤ ਨੂੰ ਕੀ ਉਮੀਦ ਵੀ ਨਿਆਂ ਕਰੇਗਾ? ਸਾਨੂੰ ਕੀ ਉਮੀਦ ਵੀ ਉਹ ਨਿਆਂ ਦੇਵੇਗਾ ਸਾਨੂੰ? ਉਹ ਤੇ ਐਡਾ ਜ਼ਾਲਮ ਹੈ, ਬਾਪ ਨਹੀਂ ਛੱਡਿਆ ਉਹਨੇ। ਇੱਕ ਬਰਨੀਅਰ ਨਾ ਫਿਜ਼ੀਸ਼ੀਅਨ ਡਾਕਟਰ ਹੋਇਆ ਹੈ, ਔਰੰਗਜ਼ੇਬ ਦੇ ਨਾਲ ਰਹਿੰਦਾ ਸੀ, ਫਰਾਂਸੀਸੀ ਹੈ। ਉਹ ਇੰਗਲਿਸ਼ ਵਿੱਚ ਲਿਖਦਾ, ਕਹਿੰਦਾ Aurangzeb was the master of the art of dissimulation. Dissimulation ਦਾ ਮਤਲਬ ਹੈ ਆਪਣੇ ਅਸਲ ਭਾਵ ਨੂੰ, ਅਸਲ ਮਨੋਰਥ ਨੂੰ, ਅਸਲ ਯੋਜਨਾ ਨੂੰ ਲੁਕਾ ਕੇ ਰੱਖਣਾ ਤੇ ਕਿਸੇ ਹੋਰ ਤਰੀਕੇ ਦਾ ਬਣ ਕੇ ਪੇਸ਼ ਆਉਣਾ। ਔਰੰਗਜ਼ੇਬ ਦੂਸਰੇ ਧਰਮ ਦਾ ਸਰਵਨਾਸ਼ ਕਰਕੇ ਆਪਣੇ ਆਪ ਨੂੰ ਧਰਮੀ ਸਾਬਤ ਕਰਦਾ ਸੀ ਔਰ ਘੱਟਾ ਪਾਉਂਦਾ ਸੀ ਲੋਕਾਂ ਦੀਆਂ ਅੱਖਾਂ 'ਚ। ਕਦੇ ਕੁਰਾਨ ਲਿਖਦੇ ਰਹਿਣਾ, ਕਦੇ ਨਮਾਜ਼ ਵਿੱਚ ਬੈਠੇ ਰਹਿਣਾ, ਸ਼ਰਾਬ ਨਹੀਂ ਸੀ ਪੀਂਦਾ, ਵੇਸਵਾ ਦਾ ਨਾਚ ਨਹੀਂ ਸੀ ਵੇਂਹਦਾ, ਰਾਗ ਵਿੱਦਿਆ ਖਤਮ ਕਰ ਦਿੱਤੀ ਸੀ ਰਾਜ ਭਾਗ ਚੋਂ।